ਇਹ ਕਮਾਲ ਦੇ ਟਿਪਸ ਦੇਖ ਕੇ ਦੇਖੇ ਤੁਸੀਂ ਚੌਂਕਗੇ ਨਾ, ਯਕੀਨ ਮੰਨੋ ਬਹੁਤ ਵਧੀਆ ਟਿਪਸ ਹੈ ਇਹ। ਤੇ ਚਲਿਏ ਵੀਡੀਓ ਸ਼ੁਰੂ ਕਰਦੇ ਹਾਂ। ਸਾਡੇ ਪਾਸ ਸਾਰਿਆਂ ਕੋਲ ਇੱਦਾਂ ਦੇ ਡੱਬੇ ਵਗੈਰਾ ਤਾਂ ਹੁੰਦੇ ਆ ਘਰ 'ਚ, ਟੀਫਨ ਵਗੈਰਾ ਜਾਂ ਥੋੜ੍ਹੇ ਬਹੁਤੇ ਖਰਾਬ ਹੋ ਗਏ ਹੁੰਦੇ ਆ ਰੋਟੀ ਵਾਲੇ, ਹੈ ਨਾ, ਅਤੇ ਆਪਾਂ ਇਹਨਾਂ ਵਿੱਚ ਰੋਟੀ ਵਗੈਰਾ ਰੱਖਦੇ ਆ। ਅਤੇ ਇਹਨਾਂ ਵਿੱਚ ਰੋਟੀ ਆਪਾਂ ਕਿੱਦਾਂ ਬਿਲਕੁਲ ਐਨ ਗਰਮ ਤਰੀਕੇ ਨਾਲ ਰੱਖ ਸਕਦੇ, ਤੁਹਾਨੂੰ ਉਹ ਸ਼ੇਅਰ ਕਰਾਂਗੇ ਅੱਜ। ਅਤੇ ਆਪਾਂ ਇੱਕ ਪਹਿਲਾਂ ਇੱਦਾਂ ਦਾ ਡੱਬਾ ਲੈ ਲਿਆ ਅਤੇ ਡੱਬਾ ਲੈਣ ਤੋਂ ਬਾਅਦ ਟੋਪੀਆਂ ਤਾਂ ਸਾਰਿਆਂ ਦੇ ਘਰ ਹੁੰਦੀਆਂ ਹੈ ਨਾ, ਗਰਮ ਟੋਪੀ ਤੁਸੀਂ ਦੇਖ ਸਕਦੇ ਹੋ। ਅਤੇ ਬਸ ਇਹ ਆਪਾਂ ਇਹਨੂੰ ਜਿਹੜੀ ਟੋਪੀ ਹੈਗੀ ਹੈ ਅਤੇ ਜਿਹੜਾ ਆਪਣਾ ਰੋਟੀ ਵਾਲਾ ਡੱਬਾ, ਆਪਾਂ ਇਹਨਾਂ ਨੂੰ ਚੜ੍ਹਾ ਦੇਣੀ ਆ ਅਤੇ ਐਨ ਪੂਰੀ ਬਹੁਤ ਵਧੀਆ ਤਰੀਕੇ ਨਾਲ ਆਪਾਂ ਇਹਨਾਂ ਡੱਬਾ ਵਗੈਰਾ ਦੇ ਚੜ੍ਹਾਵਾਂਗੇ ਅਤੇ ਇਹਦੇ ਵਿੱਚ ਐਨ ਡੱਬਾ ਪੂਰਾ ਕਵਰ ਹੋ ਜਾਣਾ ਹੈ। ਅਤੇ ਜਦੋਂ ਤੁਸੀਂ ਰੋਟੀਆਂ ਬਣਾਉਂਦੇ ਹੋ ਨਾ, ਉਹਦੇ ਬਾਅਦ ਜਿੱਦਾਂ ਤੁਸੀਂ ਇਹਨੂੰ ਕਵਰ ਕਰਕੇ ਇੱਦਾਂ ਰੱਖ ਦਿੰਦੇ ਤਾਂ ਰੋਟੀ ਬਹੁਤ ਟਾਈਮ ਤੱਕ ਮਤਲਬ ਗਰਮ ਰਹਿੰਦੀ ਹੈ। ਜਿੱਦਾਂ ਹੁਣ ਸਿਆਲਾਂ ਦਾ ਮੌਸਮ ਹੈ, ਹੈ ਨਾ, ਤਾਂ ਸਿਆਲ 'ਚ ਤਾਂ ਬਹੁਤ ਛੇਤੀ ਰੋਟੀ ਠੰਡੀ ਹੋ ਜਾਂਦੀ, ਪਰ ਇੱਦਾਂ ਤੁਸੀਂ ਇਹਨੂੰ ਰੋਟੀ ਨੂੰ ਬਣਾ ਕੇ ਅਤੇ ਢੱਕ ਕੇ ਜਦੋਂ ਤੁਸੀਂ ਰੱਖਣਾ, ਇਸ ਤਰ੍ਹਾਂ ਕਵਰ ਕਰਕੇ ਰੱਖ ਦੇਣਾ, ਦੇਖੋ ਕਿਤੇ ਵੀ ਬੰਨੇ ਹਵਾ ਵਗੈਰਾ ਨਹੀਂ ਨਿਕਲਦੀ ਹੈਗੀ। ਅਤੇ ਇਹ ਵੀ ਟਿਕ ਕਿੱਦਾਂ ਲੱਗੀ ਜ਼ਰੂਰ ਦੱਸਿਓ ਟਿਪਸ। ਅਤੇ ਚਲਿਏ ਹੁਣ ਦੂਜੀ ਟਿਪਸ ਵੱਲ ਚੱਲਦੇ ਹਾਂ। ਆਪਣੇ ਸਾਰਿਆਂ ਦੇ ਘਰ ਚੱਪਲਾਂ ਹੁੰਦੀਆਂ, ਬੱਚੇ ਜਾਂ ਵੱਡੇ ਹੁੰਦੇ ਚੱਪਲਾਂ ਵਗੈਰਾ ਪਾਉਂਦੇ, ਤਾਂ ਅਸੀਂ ਜਰਾਬਾਂ ਵਗੈਰਾ ਨਹੀਂ ਪਾਉਂਦੇ, ਹੈ ਨਾ, ਵਾਰ-ਵਾਰ ਖੋਲ੍ਹਣੀ ਪਾਉਣੀ ਔਖੀ ਹੁੰਦੀ ਆ। ਇਸ ਕਰਕੇ ਆਪਾਂ ਹੁਣ ਜਰਾਬਾਂ ਨੂੰ ਨਾ ਚੱਪਲਾਂ ਦੇ ਉੱਤੇ ਹੀ ਪਾ ਲੈਣੀਆਂ, ਐਨ ਆਪਣੀ ਮਤਲਬ ਜੁੱਤੀ ਬਣ ਜਾਂਦੀ ਇੱਕ ਕਿਸਮ ਦੀ, ਇੰਨੀ ਜ਼ਿਆਦਾ ਨਿੱਘ ਆਪਣੇ ਪੈਰਾਂ 'ਤੇ ਚੜ੍ਹ ਜਾਂਦਾ ਹੈ। ਅਤੇ ਬੱਚਿਆਂ ਨੂੰ ਵੀ ਤੁਸੀਂ ਜੁੱਤੀਆਂ ਫਟਾਫਟ ਬੱਚੇ ਖੋਲ੍ਹ ਦਿੰਦੇ ਹੈ ਨਾ, ਅਤੇ ਇਸ ਤਰ੍ਹਾਂ ਨਹੀਂ ਹੋਣਾ ਹੈਗਾ। ਹੁਣ ਉਹਨਾਂ ਦੇ ਪੈਰਾਂ 'ਚ ਚੱਪਲ ਵੀ ਰਹੂਗੀ ਅਤੇ ਜਰਾਬਾਂ ਵੀ ਰਹੂਗੀਆਂ। ਅਤੇ ਤੁਸੀਂ ਦੇਖ ਸਕਦੇ ਹੋ, ਇਹਨਾਂ ਨੂੰ ਤੁਸੀਂ ਖੋਲ੍ਹ ਵੀ ਸਕਦੇ ਹੋ ਬੜੀ ਆਸਾਨੀ ਨਾਲ ਅਤੇ ਪਾ ਵੀ ਸਕਦੇ ਹੋ ਚੱਪਲਾਂ ਨੂੰ ਅਤੇ ਜਰਾਬਾਂ ਬੂਟ ਤੋਂ। ਆਹ ਦੇਖੋ ਤੁਸੀਂ। ਅਤੇ ਇਹ ਟਿਕ ਟਿਪਸ ਤੁਹਾਨੂੰ ਕਿੱਦਾਂ ਲੱਗੀ ਜ਼ਰੂਰ ਕਮੈਂਟ ਕਰਕੇ ਦੱਸਿਓ, ਅਤੇ I hope ਤੁਹਾਨੂੰ ਵਧੀਆ ਲੱਗੀ ਹੋਊਗੀ, ਹੈ ਨਾ। ਅਤੇ ਚਲਿਏ ਹੁਣ ਤੀਜੀ ਟਿਪ ਵੱਲ ਚੱਲਦੇ ਹਾਂ। ਇਹ ਸਾਡੇ ਪਾਸ ਜਰਾਬਾਂ ਹੁੰਦੀ ਜਿਹੜੇ ਬੇਕਾਰ ਪਈਆਂ ਹੁੰਦੀਆਂ, ਤੁਸੀਂ ਦੇਖ ਸਕਦੇ ਹੋ। ਇਹਨੂੰ ਮੈਂ ਕੱਟ ਲੈਣਾ ਉੱਤਲਾ ਸਿਰਾ ਇਹਦਾ। ਕੱਟਣ ਤੋਂ ਬਾਅਦ ਬਟਨ ਵਗੈਰਾ ਤਾਂ ਸਾਰਿਆਂ ਦੇ ਘਰ ਹੁੰਦੇ ਹੀ ਆ, ਹੈ ਨਾ। ਅਤੇ ਬਸ ਇਹਨੂੰ ਮੈਂ ਇੱਥੇ ਸਾਈਡ 'ਤੇ ਲਾ ਦੇਵਾਂਗੀ ਟਾਂਕਾ ਸੂਈ ਨਾਲ। ਟਾਂਕਾ ਲਾਉਣ ਤੋਂ ਬਾਅਦ ਆਪਣੇ ਜਿਹੜੇ ਪਰਦੇ ਵਗੈਰਾ ਹੁੰਦੇ ਆ ਨਾ, ਉਹਨਾਂ ਨੂੰ ਆਪਾਂ ਬੰਨ੍ਹਣ ਵਾਸਤੇ ਗੱਠ ਵਗੈਰਾ ਦੇਣ ਸਾਨੂੰ ਕੋਈ ਲੋੜ ਨਹੀਂ ਪੈਣੀ। ਪਰਦਾ ਇਕੱਠਾ ਕੀਤਾ ਅਤੇ ਬਸ ਜਰਾਬ ਦਾ ਆਪਾਂ ਫੜੀ ਹੈ ਅਤੇ ਇਹ ਬਟਨ ਦੇ ਵਿੱਚ ਦੂਜਾ ਹਿੱਸਾ ਜਰਾਬ ਦਾ ਪਾ ਦਿੱਤਾ। ਆਹ ਦੇਖ ਸਕਦੇ ਹੋ ਤੁਸੀਂ, ਬੜੀ ਵਧੀਆ ਪਰਦਾ ਵਗੈਰਾ ਆਪਣਾ ਟੰਗ ਹੋ ਗਿਆ, ਕੋਈ ਵੀ ਸਾਨੂੰ ਹੋਰ ਚੀਜ਼ ਇਸਤੇਮਾਲ ਕਰਨ ਦੀ ਲੋੜ ਨਹੀਂ ਪਈ, ਹੈ ਨਾ। ਅਤੇ ਅਗਲੀ ਟਿਪਸ ਹੈਗੀ, ਇੱਥੇ ਆਪਾਂ ਲਿਆ ਨਿੰਬੂ। ਨਿੰਬੂ ਨੂੰ ਆਪਾਂ ਕੱਟ ਲੈਣਾ। ਕੱਟਣ ਤੋਂ ਬਾਅਦ ਇਹਦਾ ਜਿੰਨਾ ਵੀ ਅੰਦਰਲਾ ਹਿੱਸਾ ਉਹ ਸਾਰਾ ਆਪਾਂ ਕੱਢ ਕੇ ਇਹਨੂੰ ਖਾਲੀ ਕਰ ਲੈਣਾ। ਖਾਲੀ ਕਰਨ ਤੋਂ ਬਾਅਦ ਆਪਾਂ ਲੈਣਾ ਹੈ ਤੇਲ। ਤੇਲ ਇਹਦੇ ਵਿੱਚ ਪਾ ਦੇਣਾ ਅਤੇ ਇਹਦੇ ਵਿੱਚ ਆਪਾਂ ਪਾਵਾਂਗੇ ਕਪੂਰ ਪਾਵਾਂਗੇ, ਗੁਲਾਬ ਗੁਲਾਬ ਦੇ ਪੰਖੜੀਆਂ ਪਾ ਦੇਣੀਆਂ, ਲੌਂਗ ਪਾ ਦੇਣੇ, ਅਜਵੈਣ ਪਾ ਦੇਣੀ, ਜਿਹੜੀਆਂ ਵੀ ਖੁਸ਼ਬੂਦਾਰ ਚੀਜ਼ਾਂ ਉਹ ਤੁਸੀਂ ਇਹਦੇ ਵਿੱਚ ਐਡ ਕਰ ਸਕਦੇ ਹੋ। ਅਤੇ ਐਡ ਕਰਨ ਤੋਂ ਬਾਅਦ ਥੋੜ੍ਹੀ ਜਿਹੀ ਮੈਂ ਹਿੰਗ ਵੀ ਪਾ ਦਿੱਤੀ ਸੀ, ਹਿੰਗ ਦੀ ਸਮੈਲ ਵੀ ਬਹੁਤ ਵਧੀਆ ਹੁੰਦੀ ਹੈ। ਧੂਫ ਸੀ ਥੋੜ੍ਹਾ ਜਿਹਾ, ਉਹ ਵੀ ਮੈਂ ਇਹਦੇ ਵਿੱਚ ਪਾ ਦਿੱਤਾ ਸੀਗਾ। ਇਹਦੇ ਵਿੱਚ ਪਾਉਣ ਤੋਂ ਬਾਅਦ ਇੱਕ ਆਪਾਂ ਲਵਾਂਗੇ ਰੂਈ ਦੀ ਬਣਾ ਲਾਂਗੇ, ਆਹ ਦੇਖ ਸਕਦੇ ਹੋ ਤੁਸੀਂ ਜੋਤ। ਅਤੇ ਜੋਤ ਜਿੱਦਾਂ ਜਗਾਈ ਦੀ ਹੈਗੀ ਨਾ, ਰੂਈ ਬਣਾਉਣ ਤੋਂ ਬਾਅਦ ਇਹਦੇ ਵਿੱਚ ਆਪਾਂ ਇਹਨੂੰ ਜਗਾ ਦੇਣਾ ਹੈ।
ਅਤੇ ਜਗਾਉਣ ਤੋਂ ਬਾਅਦ ਤੁਸੀਂ ਮਤਲਬ ਕਿਤੇ ਵੀ ਇਹਨੂੰ ਤੁਸੀਂ ਰੱਖ ਸਕਦੇ ਹੋ ਘਰ ਦੇ ਅੰਦਰ, ਜਿੱਥੇ ਸਮੈਲ ਵਗੈਰਾ ਆਉਂਦੀ ਹੈ ਜਾਂ ਮੱਛਰ ਵਗੈਰਾ ਜਾਂ ਸਮ ਕੱਪੜਿਆਂ ਦੀ ਸਮੈਲ ਵਗੈਰਾ ਆ ਜਾਂਦੀ ਹੈ, ਹੈ ਨਾ, ਜਾਂ ਸਮੈਲ ਨਹੀਂ ਵੀ ਆਉਂਦੀ ਹੈ ਤਾਂ ਵੀ ਤੁਸੀਂ ਘਰ ਦੇ ਵਿੱਚ ਰੱਖੋ, ਇੰਨੀ ਵਧੀਆ ਖੁਸ਼ਬੂ ਆਉਣੀ ਹੈ ਨਾ ਇਹਦੇ ਨਾਲ ਬਹੁਤ ਜ਼ਿਆਦਾ, ਕਿਉਂਕਿ ਨਿੰਬੂ ਦੀ ਅਲੱਗ ਖੁਸ਼ਬੂ ਹੁੰਦੀ, ਜਿਹੜੀ ਬਾਕੀ ਚੀਜ਼ਾਂ ਪਈਆਂ ਉਹਨਾਂ ਦੀ ਵੀ ਖੁਸ਼ਬੂ ਬਹੁਤ ਵਧੀਆ ਹੋਣੀ ਹੈ। ਅਤੇ ਅਗਲੀ ਟਿਪਸ ਹੈਗੀ, ਆਪਣੇ ਪਾਸ ਇੱਦਾਂ ਦੇ ਪੀਪੇ ਖਾਲੀ ਸਾਰਿਆਂ ਦੇ ਘਰਾਂ ਵਿੱਚ ਹੁੰਦੇ ਆ, ਹੈ ਨਾ, ਅਤੇ ਬੇਕਾਰ ਪਏ ਹੁੰਦੇ, ਅਤੇ ਆਪਾਂ ਇਹਨੂੰ ਵੀ ਹੁਣ ਆਪਾਂ ਯੂਜ਼ ਚੰਗੀ ਤਰ੍ਹਾਂ ਕਰਾਂਗੇ। ਤੁਸੀਂ ਦੇਖ ਸਕਦੇ ਆ ਮੇਰੇ ਕੋਲ ਗਰਮ ਇਨਰ ਪਈ ਹੈ, ਜਿਹੜੀ ਕਿ ਬੱਚਿਆਂ ਦੀ ਛੋਟੀ ਹੋ ਗਈ ਹੈ ਇਨਰ, ਅਤੇ ਇਹਨੂੰ ਮੈਂ ਪੀਪਿਆਂ ਦੇ ਉੱਤੇ ਚੜ੍ਹਾ ਦੇਣਾ ਐਨ ਵਧੀਆ ਤਰੀਕੇ ਨਾਲ, ਤੁਸੀਂ ਦੇਖ ਸਕਦੇ ਹੋ। ਅਤੇ ਬਸ ਇਹ ਵੀ ਇੱਕ ਆਪਣੇ ਬੈਠਣ ਨੂੰ ਤੁਸੀਂ ਬਣਾ ਸਕਦੇ ਹੋ, ਬੱਚਿਆਂ ਵਾਸਤੇ ਬੈਠਣ ਬਣਾ, ਵੱਡੇ ਵੀ ਬਹਿ ਸਕਦੇ ਵੈਸੇ ਤਾਂ, ਉਹਦਾ ਟੁੱਟਦਾ ਵਗੈਰਾ ਨਹੀਂ ਹੈਗਾ ਇਹ। ਅਤੇ ਟੇਬਲ ਵਗੈਰਾ ਵੀ ਤੁਸੀਂ ਬਣਾ ਸਕਦੇ ਹੋ, ਡਬਲ ਟੇਬਲ ਵੀ ਤੁਸੀਂ ਬਣਾ ਸਕਦੇ ਹੋ ਇਹਦਾ। ਅਤੇ ਆਹ ਵੀ ਇੱਧਰ ਵਾਲੀ ਆਹ ਜਿਹੜਾ ਹੈਗੀ ਸੀਗੀ, ਇਹ ਵੀ ਟੀ ਸ਼ਰਟ ਗਰਮ ਸ਼ਰਟ ਛੋਟੀ ਹੋ ਗਈ ਸੀਗੀ, ਇਹ ਵੀ ਮੈਂ ਪੀਪੇ ਨੂੰ ਚੜ੍ਹਾ ਦੇਣੀ ਆ। ਅਤੇ ਨਾਲ ਛੋਟੇ ਛੋਟੇ ਦੋ ਕੁਸ਼ਨ ਸੀਗੇ, ਉਹ ਇਹਦੇ ਉੱਤੇ ਰੱਖ ਦੇਣੇ ਅਤੇ ਬੈਠਕ ਮੈਂ ਤੁਹਾਨੂੰ ਬੈਕ ਵੀ ਦੱਸਣਾ ਬਹੁਤ ਵਧੀਆ ਹੈ, ਮਤਲਬ ਇੱਦਾਂ ਦੀ ਨਹੀਂ ਹੈਗੀ ਵੀ ਇਹ ਟੁੱਟ ਸਕਦਾ ਹੈ, ਬਿਲਕੁਲ ਵੀ ਨਹੀਂ। ਬਹੁਤ ਵਧੀਆ ਟ੍ਰਿਕ ਟਿਪਸ ਹੈ, ਕਿੱਦਾਂ ਲੱਗੀ ਜ਼ਰੂਰ ਦੱਸਿਓ। ਘਰਾਂ ਵਿੱਚ ਪ੍ਰੈਸ ਵਗੈਰਾ ਤਾਂ ਹੁੰਦੀ ਹੈ ਆਪਣੇ ਸਾਰੇ, ਅਤੇ ਇਹਦੀ ਜਿਹੜੀ ਆਹ ਹੁੰਦੀ ਆ ਨਾ ਤਾਰ ਵਗੈਰਾ, ਉਹ ਮਤਲਬ ਖਤਰਾ ਹੀ ਹੁੰਦਾ, ਕੋਈ ਇੱਧਰ ਡਿੱਗੀ ਹੁੰਦੀ, ਕੋਈ ਉੱਧਰ ਡਿੱਗੀ ਹੁੰਦੀ। ਆਹ ਜਿਹੜੀ ਮੈਂ ਜਰਾਬ ਬਣਾਈ ਸੀ, ਬਸ ਇਹਦੇ ਨਾਲ ਆਪਾਂ ਇੱਦਾਂ ਤਾਰਾਂ ਇਕੱਠੀਆਂ ਕਰਕੇ ਆ ਲਓ ਜੀ ਇੱਦਾਂ ਹੀ ਬੰਨ੍ਹ ਦੇਣੀ ਆ। ਇਹ ਵੀ ਇੱਕ ਕਮਾਲ ਦਾ ਟਿਪਸ ਹੈਗੀ ਹੈ, ਹੈ ਨਾ, ਅਤੇ ਕਿੱਦਾਂ ਦੀ ਲੱਗੀ ਇਹ ਵੀ ਤੁਸੀਂ ਜ਼ਰੂਰ ਦੱਸਿਓ। ਅਤੇ ਮੈਨੂੰ ਤਾਂ ਟਿਪਸ ਬਹੁਤ ਵਧੀਆ ਲੱਗੇ, ਤਾਂ ਹੀ ਮੈਂ ਤੁਹਾਨੂੰ ਸ਼ੇਅਰ ਕਰਦੀ ਹੁੰਦੀ ਹਾਂ। ਅਤੇ ਆਹ ਇੱਦਾਂ ਦੀ ਕੁਰਸੀਆਂ ਹਰੇਕ ਦੇ ਘਰ ਪਈਆਂ ਹੁੰਦੀਆਂ, ਹੈ ਨਾ, ਬੇਕਾਰ ਕੱਪੜੇ ਵੀ ਪਏ ਹੁੰਦੇ ਆ, ਹੈ ਨਾ, ਅਤੇ ਆਪਾਂ ਇਹ ਕੁਰਸੀ ਨੂੰ ਬਿਨਾਂ ਕੱਪੜਿਆਂ ਨੂੰ ਸੀਤੇ ਵਗੈਰਾ, ਬਿਨਾਂ ਕੋਈ ਬਕਸੂਆ ਵਗੈਰਾ, ਕੋਈ ਕਿਸੇ ਦੀ ਵੀ ਹੈਲਪ ਤੋਂ ਬਿਨਾਂ ਦੇਖੋ, ਤੁਸੀਂ ਦੇਖ ਲਿਓ, ਐਨ ਕੁਰਸੀ ਆਪਾਂ ਬਿਲਕੁਲ ਨਿਊ ਕਰ ਦੇਣੀ ਹੈ ਕਿ ਮਤਲਬ ਯਕੀਨ ਕਰਨਾ ਔਖਾ ਹੋ ਜਾਂਦਾ ਵੀ ਆਪਣੀ ਉਹੀ ਕੁਰਸੀ ਸੀਗੀ। ਅਤੇ ਮੇਰੇ ਪਾਸ ਸਵੈਟਰ ਪਿਆ ਸੀਗੇ, ਇਹਨੂੰ ਮੈਂ ਚੜ੍ਹਾ ਦਿੱਤਾ ਸਵੈਟਰ, ਐਨ ਸਾਰੇ ਪਾਸੇ ਮੈਂ ਕਵਰ ਕਰ ਦੇਣਾ। ਅਤੇ ਜਿਹੜਾ ਇਹ ਸਵੈਟਰ ਦਾ ਹਿੱਸਾ, ਇਹਨੂੰ ਆਪਾਂ ਥੋੜ੍ਹਾ ਜਿਹਾ ਬਾਅਦ ਵਿੱਚ ਅੱਗੇ ਕਰ ਲੈਣਾ। ਇਹ ਮੇਰੇ ਪਾਸ ਟੀ ਉਹ ਸੀਗਾ, ਜੈਕਟ ਪਈ ਹੋਈ ਸੀ ਇੱਕ, ਅਤੇ ਇਹ ਜਿੱਪਰ ਹੈ, ਇਹਦੇ ਜਿੱਪਰ ਅੱਧੀ ਉੱਪਰੋਂ ਖਰਾਬ ਹੋ ਗਈ ਸੀਗੀ, ਅਤੇ ਬਸ ਇਹਦੇ ਜਿੱਪਰ ਵੀ ਮੈਂ ਨਾ ਇਹਦੇ ਕੁਰਸੀ ਦੇ ਉੱਤੇ ਲਗਾ ਦੇਣੀ ਇੱਦਾਂ ਕਰਕੇ, ਅਤੇ ਕੁਰਸੀ ਨੂੰ ਉਲਟਾ ਕਰਕੇ ਅਤੇ ਉਹਦੇ ਬਾਅਦ ਜਿੱਪਰ ਸੈੱਟ ਕਰ ਦੇਣੀ ਚੰਗੀ ਤਰ੍ਹਾਂ। ਸੈੱਟ ਕਰਨ ਤੋਂ ਬਾਅਦ ਬਸ ਇਹ ਵੀ ਕੁਰਸੀ 'ਤੇ ਐਨ ਬਹੁਤ ਵਧੀਆ ਢੰਗ ਨਾਲ ਮਤਲਬ ਸੈੱਟ ਹੋ ਜਾਣੀ ਹੈ। ਆ ਜਿੰਨੀ ਵੀ ਟੀ ਆਹ ਹੈਗੀ ਆ, ਕੱਪੜੇ ਵਗੈਰਾ ਹੈਗਾ, ਮਤਲਬ ਇੱਦਾਂ ਨਹੀਂ ਲੱਗਣਾ ਹੈਗਾ ਵੀ ਓਪਰੀ ਚੀਜ਼ ਲੱਗਣੀ, ਬਿਲਕੁਲ ਓਪਰੀ ਨਹੀਂ ਲੱਗਣੀ ਹੈ, ਬਹੁਤ ਵਧੀਆ ਲੱਗਣੀ ਹੈ। ਅਤੇ ਪਲੀਜ਼ ਜਲਦੀ ਜਲਦੀ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ, ਅਤੇ ਜੇ ਤੁਹਾਨੂੰ ਟਿਪਸ ਵਧੀਆ ਲੱਗਦੀ ਹੈ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਲਾਈਕ ਜ਼ਰੂਰ, ਸ਼ੇਅਰ ਕਮੈਂਟ ਵੀ ਜ਼ਰੂਰ ਕਰਿਆ ਕਰੋ। ਅਤੇ ਬਸ ਇੱਧਰ ਜਿੱਪਰ ਵਗੈਰਾ ਮੈਂ ਲਗਾ ਕੇ ਅਤੇ ਇਹਨੂੰ ਚੰਗੀ ਤਰ੍ਹਾਂ ਹੁਣ ਸੈੱਟ ਕਰ ਦੇਣੀ ਹੈ, ਅਤੇ ਬਹੁਤ ਵਧੀਆ ਕੁਰਸੀ ਆਪਣੀ ਨਵੀਂ ਕੁਰਸੀ ਬਣ ਕੇ ਐਨ ਤਿਆਰ ਹੋ ਜਾਣੀ ਹੈ। ਅਤੇ ਤੁਸੀਂ ਵੀਡੀਓ ਇੰਜੋਏ ਜ਼ਰੂਰ ਕਰਿਓ। ਮਤਲਬ ਇੱਧਰ ਛੋਟੇ ਛੋਟੇ ਜਿਹੜੇ ਆਪਣੇ ਘਰ ਸਮਾਨ ਪਏ ਹੁੰਦੇ, ਆਪਾਂ ਸਿੱਟ ਦਿੰਦੇ, ਸਾੜ ਦਿੰਦੇ ਆ ਜਾਂ ਇੱਧਰ ਉੱਧਰ, ਹੈ ਨਾ, ਜਾਂ ਕਬਾੜੀਆਂ ਵਗੈਰਾ ਨੂੰ ਦੇ ਦਿੰਦੇ ਆ, ਕਈ ਆਪਣੇ ਬਹੁਤ ਵਧੀਆ ਢੰਗ ਨਾਲ ਇਸਤੇਮਾਲ ਹੋ ਜਾਂਦੇ ਆ, ਉਹ ਵਾਲੀਆਂ ਚੀਜ਼ਾਂ ਤੁਸੀਂ ਦੇ ਸਕਦੇ ਹੋ। ਆਹ ਲਓ ਜੀ, ਇੱਧਰ ਆਪਣੀ ਕੁਰਸੀ ਵਗੈਰਾ ਬਣ ਕੇ ਤਿਆਰ ਹੋ ਗਈ ਹੈ, ਅਤੇ ਕੁਸ਼ਨ ਲਿਆ ਕੇ ਉਹ ਇਹਦੇ ਉੱਤੇ ਰੱਖ ਦੇਣਾ, ਅਤੇ ਲਾਈਕ ਤਾਂ ਕਰਨਾ ਬਣਦਾ ਹੀ ਹੈ, ਹੈ ਨਾ। ਆਹ ਲਓ ਜੀ, ਅਤੇ ਚਲੀਏ ਹੁਣ ਚੱਲਦੇ ਹਾਂ, ਤੁਹਾਨੂੰ ਘੁਮਾ ਕੇ ਦੱਸਦੀ ਪਈ ਸੀ ਕੁਰਸੀ ਮੈਂ। ਅਤੇ ਅਗਲੀ ਟਿਪਸ ਵੱਲ, ਆਲੂ ਵਗੈਰਾ ਆਪਾਂ ਨੂੰ ਛਿੱਲਣੇ ਬਹੁਤ ਔਖੇ ਲੱਗਦੇ ਆ, ਹੈ ਨਾ। ਆਲੂ ਹੋ ਗਏ, ਗੁ ਮੂਲੀਆਂ ਹੋ ਗਈਆਂ, ਗਾਜਰਾਂ ਹੋ ਗਈਆਂ, ਹੈ ਨਾ। ਪਰ ਆਪਾਂ ਲੋਹੇ ਵਾਲੇ ਕੂਚੀ ਨਾਲ ਬਹੁਤ ਆਸਾਨ ਤਰੀਕੇ ਨਾਲ ਇਹਨੂੰ ਛਿੱਲ ਸਕਦੇ ਹੋ, ਤੁਸੀਂ ਦੇਖ ਸਕਦੇ ਹੋ। ਅਤੇ ਹੁਣ ਤੁਹਾਨੂੰ ਧੋ ਕੇ ਵੀ ਦੱਸ ਦਿੰਦੇ ਆ, ਬਹੁਤ ਵਧੀਆ ਤਰੀਕਾ ਹੈ, ਸਿੰਪਲ ਤਰੀਕਾ ਨਾਲ ਇਹ ਮਿੰਟਾਂ ਸਕਿੰਟਾਂ 'ਚ ਤੁਸੀਂ ਆਲੂ ਵਗੈਰਾ ਛਿੱਲ ਸਕਦੇ ਹੋ। ਅਤੇ ਚਲਿਏ ਉਹਦੇ ਬਾਅਦ ਅਗਲੀ ਟਿਪਸ ਹੈਗੀ ਹੈ, ਕੱਚ ਦੀ ਮੇਰੇ ਪਾਸ ਬੋਟਲ ਹੈ, ਇਹਦੇ 'ਚ ਨਮਕ ਵਗੈਰਾ ਮੈਂ ਪਾਇਆ ਹੋਇਆ ਹੈ। ਜਿੱਦਾਂ ਬੱਚਿਆਂ ਤੋਂ ਹੱਥ ਵਗੈਰਾ ਲੱਗ ਕੇ ਡਿੱਗ ਜਾਂਦੇ ਆ ਨਾ, ਤਾਂ ਕੱਚ ਖਿਲਰਨ ਦਾ ਖਤਰਾ ਰਹਿੰਦਾ ਹੈ। ਅਤੇ ਇੱਧਰ ਮੈਂ ਲੈ ਲਈ ਇੱਕ ਜਰਾਬ, ਜਰਾਬ ਨਾਲ ਮੈਂ ਚੰਗੀ ਤਰ੍ਹਾਂ ਕਵਰ ਕਰ ਲੈਣਾ। ਜੇ ਬਾਈ ਚਾਂਸ ਟੁੱਟ ਵੀ ਜਾਵੇ ਤਾਂ ਜਿੰਨਾ ਵੀ ਮਤਲਬ ਕਚਰਾ ਵਗੈਰਾ ਜਿਹੜੀ ਕੱਚ ਹੋਣੀ, ਉਹ ਸਾਰੀ ਇਹਦੇ 'ਤੇ ਹੀ ਆ ਜਾਣੀ ਹੈ, ਵੀ ਇਹਦੇ ਵਿੱਚ ਹੀ ਰਹਿਣੀ ਹੈ ਜਰਾਬ ਦੇ ਵਿੱਚ, ਅਤੇ ਇੱਧਰ ਉੱਧਰ ਨਹੀਂ ਖਿਲਰਨੀ ਹੈਗੀ। ਅਤੇ ਕਿੱਦਾਂ ਦੀ ਟਿਪਸ ਲੱਗੀ ਜ਼ਰੂਰ ਦੱਸਿਓ। ਤੇਲ ਦੀਆਂ ਬੋਤਲਾਂ ਹਰੇਕ ਦੇ ਘਰ ਹੁੰਦੀਆਂ ਹੈ ਨਾ, ਅਤੇ ਕਈ ਵੇਲੇ ਉਹਨਾਂ ਦੇ ਢੱਕਣ ਵਗੈਰਾ ਟੁੱਟ ਜਾਂਦੇ, ਤੇਲ ਵਗੈਰਾ ਵੀ ਡਿੱਗ ਜਾਂਦਾ ਹੈ ਨਾ। ਅਤੇ ਇਹਨੂੰ ਵੀ ਆਪਾਂ ਇੱਦਾਂ ਹੀ ਦੇਖੋ, ਤੁਸੀਂ ਦੇਖ ਸਕਦੇ, ਜਰਾਬ ਵਗੈਰਾ ਚੜ੍ਹਾ ਦੇਣੀ ਹੈ। ਅਤੇ ਚਾਹੇ ਤਾਂ ਤੁਸੀਂ ਇਹਨੂੰ ਟੰਗ ਵੀ ਸਕਦੇ ਹੋ ਜਰਾਬ ਨੂੰ ਬੰਨ੍ਹ ਕੇ, ਨਹੀਂ ਤਾਂ ਇੱਦਾਂ ਹੀ ਰੱਖ ਲਓ। ਤੇਲ ਵਗੈਰਾ ਅਗਰ ਡਿੱਗਦਾ ਵੀ ਹੈਗਾ ਨਾ ਵਿੱਚ, ਤਾਂ ਸਾਰਾ ਜਰਾ ਜਰਾਬ ਨੇ ਚੂਸ ਲੈਣਾ ਤੇਲ। ਅਤੇ ਇਹ ਵੀ ਕਿੱਦਾਂ ਦੀ ਲੱਗੀ ਟਿਪਸ ਜ਼ਰੂਰ ਦੱਸਿਓ। ਅਤੇ ਮੂੰਗਫਲੀ ਵਗੈਰਾ ਆਪਾਂ ਛਿੱਲਦੇ ਆ, ਆਪਣੇ ਹੱਥ ਵਗੈਰਾ ਦੁਖਣ ਲੱਗ ਜਾਂਦੇ ਆ ਨਾ, ਅਤੇ ਹੁਣ ਤੁਹਾਨੂੰ ਵਧੀਆ ਤਰੀਕਾ ਆਪਾਂ ਦੱਸਦੇ ਹਾਂ। ਇਹ ਹੈਗੀ ਕੱਪੜੇ ਵਾਲੀ ਚੁੰਡੀ, ਅਤੇ ਤੁਸੀਂ ਦੇਖਿਓ ਇਹਦੇ ਨਾਲ ਬਹੁਤ ਥੋੜ੍ਹਾ ਜਿਹਾ ਨਾ ਉੱਪਰੋਂ ਪ੍ਰੈਸ ਕਰਿਓ ਅਤੇ ਚੁੰਡੀ ਨਾਲ ਬਹੁਤ ਵਧੀਆ ਢੰਗ ਨਾਲ ਮੂੰਗਫਲੀ ਟੁੱਟ ਜਾਂਦੀ ਆ। ਦੇਖੋ, ਨਾ ਜ਼ਿਆਦਾ ਮਿਹਨਤ ਕਰਨ ਦੀ ਲੋੜ ਨਾ ਵਾਸਤਾ। ਬੱਚੇ ਵੀ ਬੜੀ ਆਸਾਨੀ ਨਾਲ ਇੱਦਾਂ ਚੁੰਡੀ ਦੇ ਨਾਲ ਉਹ ਕਰ ਸਕਦੇ ਆ, ਮੂੰਗਫਲੀ ਵਗੈਰਾ 'ਚ ਦਾਣੇ ਵਗੈਰਾ ਕੱਢ ਸਕਦੇ ਆ। ਅਤੇ ਇਹ ਟਿਪਸ ਵਗੈਰਾ ਤੁਹਾਨੂੰ ਕਿੱਦਾਂ ਲੱਗੇ? ਇਹ ਆਪਣੇ ਰੋਜ਼ ਦੇ ਜੀਵਨ ਦੇ ਵਰਤੇ ਹੋਏ ਟਿਪਸ ਵਗੈਰਾ ਜਿਹੜੇ ਤੁਹਾਡੇ ਨਾਲ ਸ਼ੇਅਰ ਕਰਦੇ ਆ। ਸਿੰਪਲ ਤੋਂ ਸਿੰਪਲ ਟਿਪਸ ਮੈਂ ਕੋਸ਼ਿਸ਼ ਕਰਦੀ ਹਾਂ ਤੁਹਾਡੇ ਨਾਲ ਸ਼ੇਅਰ ਕਰ ਕਰੀਏ। ਅਤੇ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੀਏ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਚੰਗਾ ਜੀ, ਹੱਸਦੇ ਵਸਦੇ ਰਹੋ, ਰੱਬ ਰਾਖਾ।